Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਸਬਜ਼ੀ ਬਣਾਵਾਂਗੇ ਆਲੂ ਤੇ ਪਾਲਕ ਦੀ। ਘਰ ਦੀ ਤੋੜੀ ਹੋਈ ਤਾਜ਼ੀ ਪਾਲਕ ਹੈ ਤੇ ਇੱਥੇ ਆਪਾਂ ਲਈ ਹੈ ਜੀ ਵਜ਼ਨ ਦੇ ਵਿੱਚ ਦੋ ਸੌ ਗ੍ਰਾਮ ਪਾਲਕ ਹੋਣੀ ਆ ਤੇ ਨਾਲ ਹੀ ਆਪਾਂ ਲਏ ਨੇ ਛੇ ਮੀਡੀਅਮ ਸਾਈਜ਼ ਦੇ ਆਲੂ। ਤੇ ਤੜਕੇ 'ਚ ਤੜਕਾ ਲਾਉਣ ਵਾਸਤੇ ਆਪਾਂ ਲਿਆ ਜੀ ਲਸਣ, ਇੱਕ ਗੰਢੀ ਲਈ ਅਦਰਕ ਦੀ, ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ ਤੇ ਤਿੰਨ ਤੋਂ ਚਾਰ ਹਰੀਆਂ ਮਿਰਚਾਂ ਤੇ ਦੋ ਲਏ ਨੇ ਟਮਾਟਰ। ਪਾਲਕ ਆਪਾਂ ਚੰਗੀ ਤਰ੍ਹਾਂ ਧੋ ਲਈ ਆ ਤੇ ਹੁਣ ਪਹਿਲਾਂ ਆਪਾਂ ਗੰਨਾ ਕਰ ਲੈਂਦੇ ਹਾਂ ਜੀ, ਪਿਆਜ਼ ਕੱਟ ਲੈਂਦੇ ਹਾਂ ਤੇ ਫਿਰ ਉਸ ਤੋਂ ਬਾਅਦ ਆਪਾਂ ਪਾਲਕ ਕੱਟਾਂਗੇ। ਲਸਣ, ਅਦਰਕ, ਪਿਆਜ਼ ਤੇ ਹਰੀ ਮਿਰਚ ਆਪਾਂ ਕੱਟ ਲਈ ਆ ਤੇ ਹੁਣ ਆਪਾਂ ਕੱਟ ਲੈਂਦੇ ਹਾਂ ਜੀ ਟਮਾਟਰ ਤੇ ਫਿਰ ਉਸ ਤੋਂ ਬਾਅਦ ਆਪਾਂ ਕੱਟਾਂਗੇ ਆਲੂ। ਟਮਾਟਰ ਵੀ ਕੱਟ ਲਏ ਨੇ ਤੇ ਆਲੂਆਂ ਦੀ ਕਟਿੰਗ ਆਪਾਂ ਕਰ ਲੈਂਦੇ ਹਾਂ ਜੀ। ਜਿਹੜੇ ਛੋਟੇ ਆਲੂ ਹੋਣਗੇ ਉਹਨਾਂ ਦੇ ਆਪਾਂ ਦੋ ਦੋ ਪੀਸ ਕਰ ਦਾਂਗੇ ਇੱਕ ਪੀਸ ਚੋਂ ਕੱਢ ਕੇ ਇਸ ਤਰ੍ਹਾਂ। ਤੇ ਨਾਲ ਦੀ ਨਾਲ ਹੀ ਆਪਾਂ ਇਹਨਾਂ ਆਲੂਆਂ ਨੂੰ ਪਾਣੀ ਵਿੱਚ ਰੱਖ ਦਾਂਗੇ ਕਿਉਂਕਿ ਪਾਣੀ ਤੋਂ ਬਾਹਰ ਰੱਖਣ ਦੇ ਨਾਲ ਆਲੂ ਜਿਹੜੇ ਕਾਲੇ ਹੋ ਜਾਂਦੇ ਨੇ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਆਲੂ ਕੱਟ ਲੈਂਦੇ ਹਾਂ। ਪਾਲਕ ਦੀ ਵੀ ਆਪਾਂ ਕਟਿੰਗ ਕਰ ਲੈਂਦੇ ਹਾਂ ਜੀ। ਸਬਜ਼ੀ ਬਾਕੀ ਸਾਰੀ ਆਪਾਂ ਆਲੂ ਵਗੈਰਾ ਪਿਆਜ਼ ਕੱਟ ਲਏ ਨੇ। ਤੇ ਜੇ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਇਹ ਡੰਡੀਆਂ ਜਿਹੜੀਆਂ ਪਾਲਕ ਦੀਆਂ ਪਾ ਸਕਦੇ ਹੋ ਵਿੱਚ। ਆਪਾਂ ਇਹਨਾਂ ਦੀਆਂ ਥੋੜ੍ਹੀਆਂ ਥੋੜ੍ਹੀਆਂ ਡੰਡੀਆਂ ਉਤਾਰ ਦਾਂਗੇ। ਇਹਨੂੰ ਰੱਖ ਲੈਂਦੇ ਹਾਂ ਜੀ ਇੱਕ ਸਾਈਡ ਤੇ। ਤੇ ਹੁਣ ਕਰ ਲੈਂਦੇ ਹਾਂ ਪਾਲਕ ਦੀ ਕਟਿੰਗ। ਪਾਲਕ ਦੀ ਕਟਿੰਗ ਵੀ ਆਪਾਂ ਕਰ ਲਈ ਹੈ ਤੇ ਹੁਣ ਚੱਲਦੇ ਹਾਂ ਜੀ ਚੁੱਲ੍ਹੇ ਵੱਲ। ਆਪਾਂ ਲਾਉਂਦੇ ਹਾਂ ਜੀ ਪਾਲਕ ਤੇ ਆਲੂ ਨੂੰ ਤੜਕਾ। ਤੇਲ ਹੋ ਗਿਆ ਗਰਮ ਤੇ ਅੱਧਾ ਚਮਚ ਪਾ ਦਿੰਦੇ ਹਾਂ ਜੀ ਜੀਰੇ ਦਾ। ਅਦਰਕ ਤੇ ਲਸਣ ਨੂੰ ਆਪਾਂ ਇਕੱਠਿਆਂ ਨੂੰ ਭੁੰਨ ਲਾਂਗੇ। ਤੇ ਨਾਲ ਹੀ ਪਾ ਦਾਂਗੇ ਪਿਆਜ਼। ਨਾਲ ਹੀ ਪਾ ਦਾਂਗੇ ਜੀ ਪਿਆਜ਼ਾਂ ਤੋਂ ਬਾਅਦ ਹਰੀਆਂ ਮਿਰਚਾਂ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਹੁਣ ਪਿਆਜ਼ ਤੇ ਹਰੀਆਂ ਮਿਰਚਾਂ ਨੂੰ ਭੁੰਨ ਲਾਂਗੇ।
ਪਿਆਜ਼ ਤੇ ਹਰੀਆਂ ਮਿਰਚਾਂ ਮਸਾਲੇ ਦੇ ਵਿੱਚ ਭੁੱਜ ਗਈਆਂ ਨੇ ਤੇ ਹੁਣ ਆਪਾਂ ਸਵਾਦ ਦੇ ਹਿਸਾਬ ਨਾਲ ਪਾ ਦਾਂਗੇ ਜੀ ਅੱਧਾ ਇੱਕ ਚਮਚ ਪਾ ਦਾਂਗੇ ਜੀ ਆਪਾਂ ਲੂਣ ਦਾ ਤੇ ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ ਦਾ ਤੇ ਭੁਰਜੀ ਦੇ ਵਿੱਚ ਪਾਵਾਂਗੇ ਜੀ ਆਪਾਂ ਚਮਚ ਦਾ ਚੌਥਾ ਹਿੱਸਾ ਧਨੀਆ ਪਾਊਡਰ ਤੇ ਲਾਲ ਮਿਰਚਾਂ ਆਪਾਂ ਪਾਵਾਂਗੇ ਜੀ ਅੱਧਾ ਚਮਚ, ਕਿਉਂਕਿ ਆਪਾਂ ਹਰੀਆਂ ਵੀ ਪਾਈਆਂ ਨੇ। ਤੇ ਹੁਣ ਇਹਨਾਂ ਨੂੰ ਕਰ ਲੈਣਾ ਜੀ ਮਸਾਲਿਆਂ ਨੂੰ ਮਿਕਸ। ਤੇ ਹੁਣ ਆਪਾਂ ਮਸਾਲੇ ਦੇ ਵਿੱਚ ਪਾ ਦਾਂਗੇ ਜੀ ਆਲੂ। ਟਮਾਟਰ ਆਪਾਂ ਹਾਲੇ ਨਹੀਂ ਪਾਉਣੇ, ਬਾਅਦ ਚ ਪਾਵਾਂਗੇ। ਤੇ ਮਿਕਸ ਕਰ ਦਿੰਦੇ ਹਾਂ। ਪੰਜ ਮਿੰਟ ਵਾਸਤੇ ਆਪਾਂ ਆਲੂ ਇਸੇ ਤਰ੍ਹਾਂ ਹੀ ਮਸਾਲੇ ਦੇ ਵਿੱਚ ਭੁੰਨ ਕੇ ਅੱਸੀ ਪਰਸੈਂਟ ਇਹਨੂੰ ਆਪਾਂ ਨਰਮ ਕਰ ਲਾਂਗੇ। ਆਲੂ ਆਪਾਂ ਮਸਾਲੇ ਦੇ ਵਿੱਚ ਅੱਸੀ ਪਰਸੈਂਟ ਸੌਫਟ ਕਰ ਲਏ ਨੇ। ਤੁਸੀਂ ਦੇਖ ਸਕਦੇ ਹੋ ਕਿ ਆਪਣੇ ਆਲੂ ਜਿਹੜੇ ਸੌਫਟ ਹੋ ਗਏ ਨੇ। ਤੇ ਹੁਣ ਆਪਾਂ ਇਹਨਾਂ ਦੇ ਵਿੱਚ ਪਾ ਦਾਂਗੇ ਜੀ ਟਮਾਟਰ। ਇਹਨਾਂ ਨੂੰ ਹਿਲਾਉਣਾ ਨਹੀਂ ਟਮਾਟਰਾਂ ਨੂੰ। ਤੇ ਨਾਲ ਹੀ ਪਾ ਦਾਂਗੇ ਜੀ ਕੱਟੀ ਹੋਈ ਆਪਾਂ ਪਾਲਕ। ਦੋ ਮਿੰਟ ਵਾਸਤੇ ਆਪਾਂ ਪਾਲਕ ਤੇ ਟਮਾਟਰਾਂ ਨੂੰ ਇਸੇ ਤਰ੍ਹਾਂ ਹੀ ਇਹਦੇ ਵਿੱਚ ਪਈ ਰਹਿਣ ਦਾਂਗੇ ਆਲੂਆਂ ਦੇ ਵਿੱਚ। ਤੇ ਅੱਗ ਥੋੜੀ ਜਿਹੀ ਕਰ ਦਾਂਗੇ ਜੀ ਤੇਜ਼। ਦੋ ਮਿੰਟ ਹੋ ਗਏ ਨੇ ਸੇਕ ਲਵਾਉਂਦਿਆਂ ਨੂੰ ਤੇ ਹੁਣ ਆਪਾਂ ਪਾਲਕ ਤੇ ਟਮਾਟਰ ਜਿਹੜੇ ਮਿਕਸ ਕਰ ਦਿੰਨੇ ਆ। ਪੰਜ ਮਿੰਟ ਵਾਸਤੇ ਆਪਾਂ ਪਾਲਕ ਤੇ ਆਲੂ ਨੂੰ ਪਕਾ ਲਿਆ ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਪਕਾ ਪਾਲਕ ਆਪਣੀ ਸੌਫਟ ਹੋ ਚੁੱਕੀ ਹੈ ਤੇ ਕਾਫੀ ਹੱਦ ਤੱਕ ਹਜੇ ਸਬਜ਼ੀ ਵਿੱਚ ਮਤਲਬ ਕਿ ਪਾਣੀ ਹੈ। ਤੇ ਜੇ ਤੁਸੀਂ ਚਾਹੋ ਤੇ ਪਾਣੀ ਨੂੰ ਸੁਕਾ ਸਕਦੇ ਹੋ, ਨਹੀਂ ਤਾਂ ਤੁਸੀਂ ਇਸੇ ਤਰ੍ਹਾਂ ਹੀ ਇਸ ਪਾਲਕ ਆਲੂ ਦੀ ਸਬਜ਼ੀ ਨੂੰ ਤੁਸੀਂ ਖਾ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਬਣੀ ਆ। ਤੇ ਇੱਕ ਮਿੰਟ ਵਾਸਤੇ ਆਪਾਂ ਥੋੜਾ ਜਿਹਾ ਪਾਣੀ ਇਹਦਾ ਹੋਰ ਸੁਕਾ ਲਾਂਗੇ। ਚਲੋ ਜੀ, ਆਲੂ ਪਾਲਕ ਦੀ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਆ। ਤੁਸੀਂ ਦੇਖ ਸਕਦੇ ਹੋ, ਆਪਾਂ ਆਲੂ ਵੀ ਇੱਕ ਵਾਰੀ ਚੈੱਕ ਕਰ ਲੈਂਦੇ ਆ। ਤੇ ਆਲੂ ਵੀ ਪੂਰੀ ਤਰ੍ਹਾਂ ਸੌਫਟ ਹੋ ਚੁੱਕੇ ਨੇ ਤੇ ਹੁਣ ਆਪਾਂ ਸਬਜ਼ੀ ਨੂੰ ਉਤਾਰ ਲੈਂਦੇ ਆ। ਆਲੂ ਪਾਲਕ ਦੀ ਸਬਜ਼ੀ ਆਪਣੀ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਜੇ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਆਪਣੀ ਸਬਜ਼ੀ ਬਣੀ ਹੈ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਹੈ।
ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਸਬਜ਼ੀ ਬਣਾਈ ਹੈ। ਖਾਸ ਕਰ ਸਰਦੀਆਂ ਵਿੱਚ ਤੇ ਤੁਹਾਨੂੰ ਪਤਾ ਹੀ ਹੈ ਕਿ ਪਾਲਕ ਆਮ ਹੀ ਹੁੰਦੀ ਹੈ, ਬਹੁਤ ਹੀ ਜ਼ਿਆਦਾ ਤੇ ਵਧੀਆ ਮਿਲ ਜਾਂਦੀ ਹੈ ਫਰੈਸ਼। ਤੇ ਤੁਸੀਂ ਵੀ ਇੱਕ ਵਾਰੀ ਸਿੰਪਲ ਜਿਹੇ ਤਰੀਕੇ ਨਾਲ ਪਾਲਕ ਤੇ ਆਲੂ ਦੀ ਸਬਜ਼ੀ ਬਣਾ ਕੇ ਦੇਖਿਓ, ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੇ ਇਹਨੂੰ ਤੁਸੀਂ ਪਰੌਂਠੀ ਨਾਲ ਖਾਓ, ਚਾਵਲਾਂ ਨਾਲ ਖਾਓ ਤੇ ਚਾਹੇ ਖਾਓ ਰੋਟੀ ਦੇ ਨਾਲ, ਖਾਣ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਹੈ। ਤੇ ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।